ਅੱਗੇ ਅਸੀਂ ਆਪ ਪੈਦਾਵਾਰ ਭੇਜੀਏ, ਪਰ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਹੈ ਉਹ ਨਾਕਾਮੀ ਬਣ ਗਈ ਹੈ। ਸਰਕਾਰ ਨੇ ਚੁਕਾਈ ਦਾ ਕੋਈ ਪ੍ਰਬੰਧ ਨਹੀਂ ਕੀਤਾ।
ਪਰ ਸਾਰਾ ਕੁਝ ਕਹਿੰਦੇ ਭਾਜਪਾ ਜਾਣਬੁੱਝ ਕੇ ਕਿੜ ਕੱਢ ਰਹੀ ਹੈ। ਉਹ ਤੇਰਾਂ ਮਹੀਨੇ ਦਾ ਅੰਦੋਲਨ ਹੈ, ਉਹਦੀ ਕਿੜ ਕੱਢਦੀ ਹੈ ਤੇ ਉਹਦਾ ਅਸਰ ਕਿਸਾਨਾਂ ਤੇ ਆ ਮੰਡੀਆਂ 'ਚ ਦਿਖਦਾ ਸਾਫ਼ ਨਜ਼ਰ ਆ ਰਿਹਾ।
ਇਹ ਝੂਠ ਹੈ ਜੀ। ਸਾਰਾ ਮੀਟਿੰਗਾਂ ਦਾ ਦੌਰ ਕੰਪਲੀਟ ਹੋ ਗਿਆ ਹੈ। ਸਾਡੇ ਪ੍ਰਬੰਧ ਸ਼ੈਲਰਾਂ ਦੇ, ਗੋਦਾਮਾਂ ਦੇ ਪੂਰੇ ਹੈ, ਚੁਕਾਈ ਦੇ ਪ੍ਰਬੰਧ ਪੂਰੇ ਹੈ। ਫਿਰ ਇਹ ਤੁਸੀਂ ਕਹਿ ਰਹੇ ਹੋ ਕਿ ਦੋ ਮਹੀਨੇ ਪਹਿਲਾਂ ਤੋਂ ਤਿਆਰੀ ਚੱਲਦੀ ਹੈ। ਜੇ ਦੋ ਮਹੀਨੇ ਪਹਿਲਾਂ ਤੋਂ ਤਿਆਰੀ ਚੱਲਦੀ ਆ ਰਹੀ ਹੈ ਤੇ ਫਿਰ ਵੀਹ ਦਿਨ ਪਹਿਲਾਂ ਇਹ ਕਹਿਣ ਦੀ ਕੀ ਲੋੜ ਸੀਗੀ ਕਿ ਸਾਰੀ ਤਿਆਰੀ ਕੰਪਲੀਟ ਹੈ, ਮੁਕੰਮਲ ਹੈ ਸਾਡੀ? ਇਹ ਬਿਲਕੁਲ ਜੀ, ਇਹ ਸਿਰਫ ਸੈਂਟਰ ਤੇ ਸਟੇਟ ਤੇ ਆਪਸੀ ਜਿਹੜੀ ਕਿਰਕਰੀ ਹੈ, ਉਹਨਾਂ ਦੀ ਸਿਆਸੀ ਕਿਰਕਰੀ ਕਰਕੇ ਸਾਡਾ ਕਿਸਾਨ, ਜ਼ਿਮੀਂਦਾਰ, ਖੇਤ ਮਜ਼ਦੂਰ, ਹਰ ਵਰਗ ਪੰਜਾਬ ਦਾ ਜਿਹੜਾ ਕਿਰਤ ਕਮਾਈ ਨਾਲ ਜੁੜਿਆ ਹੋਇਆ ਹੈ, ਕਿਉਂਕਿ ਅਠਾਸੀ ਪਰਸੈਂਟ ਜ਼ਮੀਨ ਸਾਡੀ ਖੇਤੀਬਾੜੀ ਜ਼ਮੀਨ ਹੈ, ਹਰ ਵਰਗ ਐਤਕੀ ਤਬਾਹ ਹੋ ਗਿਆ ਹੈ। ਆਰਥਿਕ ਪੱਖੋਂ ਸੂਬਾ ਡੁੱਬ ਚੁੱਕਿਆ ਹੈ।
ਬਰਨਾਲਾ ਦੇ ਵਿੱਚ ਗੋਬਿੰਦ ਸੰਧੂ ਆਪਦਾ ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਆ? ਕਿਉਂਕਿ ਜਿਮਨੀ ਚੋਣ ਦੇ ਵਿੱਚੋਂ ਤੁਸੀਂ ਉਤਰੇ ਹੋ, ਜਿਮਨੀ ਚੋਣ ਦੇ ਵਿੱਚ ਕੰਪੀਟੀਸ਼ਨ ਜ਼ਿਆਦਾ ਸਟਰੋਂਗ ਹੁੰਦਾ ਸੱਤਾਧਾਰੀ ਧਿਰ ਦੇ ਨਾਲ।
ਸੁਰਖਾਬ ਸਿੰਘ ਜੀ, ਕੰਪੀਟੀਸ਼ਨ ਸਾਰਿਆਂ ਨਾਲ ਹੈਗਾ। ਇੱਕ ਮਿੰਟ।
ਪਰਿਵਾਰਵਾਦ ਦਾ ਜ਼ੋਰ ਲੱਗਦਾ ਤੁਹਾਡੇ ਦਾਗ ਲੱਗ ਰਿਹਾ, ਪਰਿਵਾਰਵਾਦ ਹੋ ਰਿਹਾ ਇੱਥੇ।
ਪਰਿਵਾਰਵਾਦ ਉੱਥੇ ਹੁੰਦਾ ਜਿੱਥੇ ਰਾਜ ਸੱਤਾ ਹੁੰਦੀ ਹੈ। ਜਿੱਥੇ ਮੇਰਾ ਨਾਨਾ ਫਰਜ਼ ਕਰੋ ਮੁੱਖ ਮੰਤਰੀ ਹੋਵੇ ਤੇ ਕਹੇ ਕਿ ਮੈਂ ਆਪਦੇ ਦੋਤੇ ਨੂੰ ਮਾਲ ਮੰਤਰੀ ਲਾਉਣਾ ਹੈ ਜਾਂ ਮੈਂ ਆਪਦੇ ਦੋਤੇ ਨੂੰ ਪੀਡਬਲਯੂਡੀ ਦਾ ਮੰਤਰੀ ਲਾਉਣਾ ਹੈ, ਉੱਥੇ ਪਰਿਵਾਰਵਾਦ। ਜਿੱਥੇ ਸੰਘਰਸ਼ ਹੈ, ਜਿੱਥੇ ਤੁਹਾਨੂੰ ਪਤਾ ਹੈ ਕਿ ਤੁਸੀਂ ਸੂਬੇ ਦੀ ਸਭ ਤੋਂ ਛੋਟੀ ਜਮਾਤ ਹੋ, ਤੇ ਫਿਰ ਉੱਥੇ ਪਰਿਵਾਰਵਾਦ ਕਿਵੇਂ ਹੋ ਸਕਦਾ? ਹੁਣ ਇਹਨਾਂ ਦੀ ਢਿੱਡ 'ਚ ਲੱਤ ਮਾਰ ਰਹੇ ਹੈ ਇਹ ਜਿਹੜੇ ਝੂਠੇ ਇਨਕਲਾਬੀ ਤੁਰੀ ਫਿਰਦੇ ਆ, ਜਿਨ੍ਹਾਂ ਨੂੰ ਅਸੀਂ ਵੋਟ ਪਾ ਕੇ ਆਪਦੇ ਸਿਰ ਤੇ ਬਿਠਾਤਾ ਹੈ।
ਜਿਮਨੀ ਚੋਣ ਦਾ ਮੈਦਾਨ ਪੂਰੀ ਤਰ੍ਹਾਂ ਭਖਿਆ ਹੋਇਆ ਤੇ ਜੇਕਰ ਬਰਨਾਲਾ ਦੀ ਗੱਲ ਕਰੀਏ ਤਾਂ ਬਰਨਾਲਾ ਦੇ ਵਿੱਚ ShiromaniAkaliDalAmritsar ਦੇ ਵੱਲੋਂ ਗੋਬਿੰਦ ਸਿੰਘ ਸੰਧੂ ਨੇ ਜਿਹੜਾ ਕਿ ਆ ਨਵਾਂ ਜਿਹੜਾ ਪਾਰੀ ਖੇਡਦੇ ਹੋਏ ਨਜ਼ਰ ਆ ਰਹੇ ਨੇ, ਡੈਬਿਊ ਕਰਦੇ ਨਜ਼ਰ ਆ ਰਹੇ ਨੇ। ਮੇਰੇ ਨਾਲ ਗੋਬਿੰਦ ਸਿੰਘ ਸੰਧੂ ਨੇ। ਹਾਲਾਂਕਿ ਬਰਨਾਲਾ ਦੀ ਅਨਾਜ ਮੰਡੀ ਦਾ ਦੌਰਾ ਕੀਤਾ ਜਾ ਰਿਹਾ ਤੇ ਮੰਡੀਆਂ ਨੂੰ ਲੈ ਕੇ ਇੱਕ ਮਾਮਲਾ ਬਹੁਤ ਭਖਿਆ ਹੋਇਆ। ਗੋਬਿੰਦ, ਕਿਵੇਂ ਦੇਖਦੇ ਹੋ? ਪਹਿਲਾਂ ਅਸੀਂ ਕਹਿ ਦਈਏ ਕਿ ਤੁਹਾਡਾ ਚੋਣ ਮੈਦਾਨ ਹੈ, ਬਰਨਾਲਾ ਨੂੰ ਤੁਸੀਂ ਆਪਣੀ ਕਰਮ ਭੂਮੀ ਬਣਾ ਰਹੇ ਹੋ, ਕਿੱਦਾਂ ਦਾ ਚੱਲ ਰਿਹਾ ਪ੍ਰਚਾਰ?
ਪ੍ਰਚਾਰ ਬਹੁਤ ਸੋਹਣਾ ਚੱਲ ਰਿਹਾ, ਪਰ ਲੋਕ ਬਹੁਤ ਪੀੜਤ ਹੈਗੇ ਆ।
ਜੀ
ਤੁਸੀਂ ਦੇਖੋ, ਮੰਡੀਆਂ ਲੱਦੀ ਹੋਈ ਹੈ ਤੇ ਅਨਾਜ ਦੀ ਚੁਕਾਈ ਹੋ ਨਹੀਂ ਰਹੀ।
ਹੂੰ
ਕਿਸਾਨਾਂ ਨੇ, ਜ਼ਿਮੀਂਦਾਰਾਂ ਨੇ, ਆਹ ਖੇਤ ਮਜ਼ਦੂਰਾਂ ਨੇ, ਪੱਲੇਦਾਰ ਮਜ਼ਦੂਰਾਂ ਨੇ ਆਪ ਤਾਂ ਸਾਰਾ ਕੰਮ ਨਿਬੇੜ ਲਿਆ, ਤੇ ਜਿਹੜਾ ਕੰਮ ਸਰਕਾਰ ਦਾ ਹੁੰਦਾ ਤਿਆਰੀ ਖਿੱਚਣ ਦਾ, ਕਿ ਉਹ ਤਿਆਰੀ ਕਰ ਲੈਣ ਤੇ ਤਿਆਰੀ ਕਰਕੇ ਉਹ ਅਨਾਜ ਦੀ ਚੁਕਾਈ ਵਾਸਤੇ ਗੋਦਾਮ ਖਾਲੀ ਕਰਾ ਲੈਣ, ਸ਼ੈਲਰ ਖਾਲੀ ਕਰਾ ਲੈਣ।
ਜੀ ਜੀ ਹੂੰ ਹੂੰ
ਐਤਕੀ ਇਹ ਭਗਵੰਤ ਜੀ ਨੇ ਵੀ ਤੇ ਸੈਂਟਰ ਦੀ ਸਰਕਾਰ ਨੇ ਵੀ ਇੱਥੇ ਆਪਣੇ ਸ਼ੈਲਰ ਤੇ ਗੋਦਾਮ ਖਾਲੀ ਨਹੀਂ ਕਰਾਏ ਤੇ ਸਾਰਾ ਅਨਾਜ ਸਾਡੀ ਮੰਡੀਆਂ 'ਚ ਭਰਿਆ ਹੋਇਆ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਤੇ ਇੱਥੇ ਮੰਡੀਆਂ 'ਚ ਰਾਤ ਵੀ ਕੱਟ ਰਹੀ ਹੈ, ਸਾਰਾ ਦਿਨ ਕੱਟ ਰਹੇ ਹੈ। ਆੜ੍ਹਤੀਏ ਜਿਹੜੇ ਸਾਡੇ ਭਰਾ ਹੈਗੇ ਹੈ, ਉਹ ਵਿਚਾਰੇ ਉਡੀਕ ਕਰਦੇ ਆ ਕਿ ਅਸੀਂ ਕੰਡਾ ਲਾਈਏ, ਅੱਗੇ ਅਸੀਂ ਆਪ ਪੈਦਾਵਾਰ ਭੇਜੀਏ, ਪਰ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਹੈ ਉਹ ਨਾਕਾਮੀ ਬਣ ਗਈ ਹੈ। ਸਰਕਾਰ ਨੇ ਚੁਕਾਈ ਦਾ ਕੋਈ ਪ੍ਰਬੰਧ ਨਹੀਂ ਕੀਤਾ ਤੇ ਜਿਹੜਾ ਭਗਵੰਤ ਜੀ ਹੈ, ਭਗਵੰਤ ਜੀ ਐਡਾ ਮੂਰਖ ਹੈ ਕਿ ਉਹਨੂੰ ਸੋਚ ਲੈਣਾ ਸਹੀ ਸੀਗਾ। ਜਿੱਦਣ ਉਹ ਫੋਰਟਿਸ ਹਸਪੀਟਲ ਤੋਂ ਉਹ ਉਹਨਾਂ ਨੂੰ ਛੁੱਟੀ ਮਿਲੀ ਹੈ, ਅਗਲੇ ਦਿਨ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਹੀ ਹੈ ਕਿ ਐਤਕੀ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਕੋਈ ਦਿੱਕਤ ਆਉਣੀ ਨਹੀਂ ਮੰਡੀਆਂ 'ਚ ਤੇ ਮਜ਼ਦੂਰ ਵੀ ਖੁਸ਼ਹਾਲੀ ਮਨਾਉਣਗੇ, ਸਾਡੇ ਆੜ੍ਹਤੀਏ ਵੀ ਖੁਸ਼ ਰਹਿਣਗੇ। ਪਰ ਜਦੋਂ ਕੋਈ ਪ੍ਰਬੰਧ ਹੀ ਨਹੀਂ ਕੀਤਾ, ਇਹਦਾ ਇਹ ਮਤਲਬ ਹੈ ਕਿ ਅੱਜ ਤੋਂ ਵੀਹ ਦਿਨ ਪਹਿਲਾਂ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਸਾਡੇ ਗੋਦਾਮ ਖਾਲੀ ਹੈ।
ਗੋਬਿੰਦ, ਇੱਥੇ ਤੁਸੀਂ ਕਹਿੰਦੇ ਸਾਡੇ ਗੋਦਾਮ ਖਾਲੀ ਹੈ, ਇਹਨੂੰ ਲੈ ਕੇ ਸਰਕਾਰ ਜੋ ਕਹਿੰਦੀ ਹੈ, ਕਹਿੰਦੇ ਸੀ ਲਗਾਤਾਰ ਦੋ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ ਮੀਟਿੰਗਾਂ ਦਾ ਦੌਰ ਜਿਹੜਾ ਸਰਸਰੀ ਉਹ ਚੱਲਦਾ ਚੱਲਦਾ ਨਜ਼ਰ ਆਇਆ, ਪਰ ਸਾਰਾ ਕੁਝ ਕਹਿੰਦੇ ਭਾਜਪਾ ਜਾਣਬੁੱਝ ਕੇ ਕਿੜ ਕੱਢ ਰਹੀ ਹੈ। ਉਹ ਤੇਰਾਂ ਮਹੀਨੇ ਦਾ ਅੰਦੋਲਨ ਹੈ, ਉਹਦੀ ਕਿੜ ਕੱਢਦੀ ਹੈ ਤੇ ਉਹਦਾ ਅਸਰ ਕਿਸਾਨਾਂ ਤੇ ਆ ਮੰਡੀਆਂ 'ਚ ਦਿਖਦਾ ਸਾਫ਼ ਨਜ਼ਰ ਆ।
ਇਹ ਝੂਠ ਹੈ ਜੀ। ਗੱਲ ਇਹ ਹੈ ਕਿ ਜਿਸ ਦਿਨ ਹੁਣੇ ਵੀਹ ਦਿਨ ਹੋਏ ਆ ਫੋਰਟਿਸ ਹਸਪੀਟਲ ਤੋਂ ਉਹਨਾਂ ਨੂੰ ਛੁੱਟੀ ਮਿਲੀ ਨੂੰ, ਵੀਹ ਦਿਨ ਪਹਿਲਾਂ ਤਾਂ ਉਹਨਾਂ ਨੇ ਅਗਲੇ ਦਿਨ ਲਾਈਵ ਹੋ ਕੇ ਕਿਹਾ ਕਿ ਐਤਕੀ ਮੰਡੀਆਂ 'ਚ ਕੋਈ ਦਿੱਕਤ ਨਹੀਂ ਆਉਣੀ, ਸੈਂਟਰ ਸਰਕਾਰ ਨਾਲ ਸਾਡੀਆਂ ਮੀਟਿੰਗਾਂ, ਸਾਰਾ ਮੀਟਿੰਗਾਂ ਦਾ ਦੌਰ ਕੰਪਲੀਟ ਹੋ ਗਿਆ, ਸਾਡੇ ਪ੍ਰਬੰਧ ਸ਼ੈਲਰਾਂ ਦੇ, ਗੋਦਾਮਾਂ ਦੇ ਪੂਰੇ ਹੈ, ਚੁਕਾਈ ਦੇ ਪ੍ਰਬੰਧ ਪੂਰੇ ਹੈ। ਫਿਰ ਇਹ ਤੁਸੀਂ ਕਹਿ ਰਹੇ ਹੋ ਕਿ ਦੋ ਮਹੀਨੇ ਪਹਿਲਾਂ ਤੋਂ ਤਿਆਰੀ ਚੱਲਦੀ ਹੈ। ਜੇ ਦੋ ਮਹੀਨੇ ਪਹਿਲਾਂ ਤੋਂ ਤਿਆਰੀ ਚੱਲਦੀ ਆ ਰਹੀ ਹੈ ਤੇ ਫਿਰ ਵੀਹ ਦਿਨ ਪਹਿਲਾਂ ਇਹ ਕਹਿਣ ਦੀ ਕੀ ਲੋੜ ਸੀਗੀ ਕਿ ਸਾਰੀ ਤਿਆਰੀ ਕੰਪਲੀਟ ਹੈ, ਮੁਕੰਮਲ ਹੈ ਸਾਡੀ, ਕੋਈ ਐਤਕੀ ਦਿੱਕਤ ਆਉਣੀ ਨਹੀਂ ਹੈਗੀ?
ਜੀ ਚਲੋ, ਇੱਕ
ਐਂਡ ਸੈਂਟਰ ਵੀ ਇਹਦੇ 'ਚ ਬਦਮਾਸ਼ੀ ਕਰ ਰਹੀ ਹੈ। ਸੈਂਟਰ ਚਾਹੁੰਦੀ ਹੈ ਕਿ ਪੰਜਾਬ ਦਾ ਕਿਸਾਨ, ਜ਼ਿਮੀਂਦਾਰ, ਪੰਜਾਬ ਦਾ ਆੜ੍ਹਤੀਆ ਇਹ ਮਹਿਸੂਸ ਕਰੇ ਕਿ ਪੰਜਾਬ ਸੈਂਟਰ ਦੀ ਸਰਕਾਰ ਤੋਂ ਬਗੈਰ ਨਹੀਂ ਚੱਲ ਸਕਦਾ। ਐਂਡ ਉਹ ਚਾਹੁੰਦੇ ਨੇ ਲੋਕ ਸੜਕਾਂ ਤੇ ਆਉਣ। ਲੋਕ ਸੜਕਾਂ ਤੇ ਆਉਣਗੇ, ਫਿਰ ਉਹ ਕੁਝ ਗਲਤ ਅਨਸਰ ਵਿੱਚ ਭਰ ਕੇ ਗੋਲੀਆਂ ਚਲਾਉਣਗੇ ਤੇ ਜਿਵੇਂ ਆਪਾਂ ਇੱਥੇ ਖਨੌਰੀ ਬਾਰਡਰ ਤੇ ਦੇਖਿਆ ਸੀ, ਉਹੋ ਜਿਹਾ ਮਾਹੌਲ ਤਿਆਰ ਕਰਨਗੇ।
ਅਰਾਜਕਤਾ ਤੁਸੀਂ ਕਹਿ ਰਹੇ ਹੋ ਕਿ ਕਿਤੇ ਨਾ ਕਿਤੇ ਸਾਜ਼ਿਸ਼ਾਂ ਚੱਲ ਰਹੀਆਂ ਸਟੇਟ ਡੀਪ ਸਟੇਟ ਦੀਆਂ ਕਿ ਅਰਾਜਕਤਾ ਪੰਜਾਬ 'ਚ ਬਣੀ ਰਵੇ ਜਾਂ ਮਾਹੌਲ ਜਿਹੜਾ ਬਣ ਜਾਵੇ।
ਇਹ ਬਿਲਕੁਲ ਜੀ, ਇਹ ਸਿਰਫ ਸੈਂਟਰ ਤੇ ਸਟੇਟ ਦੀ ਆਪਸੀ ਜਿਹੜੀ ਕਿਰਕਰੀ ਹੈ, ਉਹਨਾਂ ਦੀ ਸਿਆਸੀ ਕਿਰਕਰੀ ਕਰਕੇ ਸਾਡਾ ਕਿਸਾਨ, ਜ਼ਿਮੀਂਦਾਰ, ਖੇਤ ਮਜ਼ਦੂਰ, ਹਰ ਵਰਗ ਪੰਜਾਬ ਦਾ ਜਿਹੜਾ ਕਿਰਤ ਕਮਾਈ ਨਾਲ ਜੁੜਿਆ ਹੋਇਆ, ਕਿਉਂਕਿ ਅਠਾਸੀ ਪਰਸੈਂਟ ਜ਼ਮੀਨ ਸਾਡੀ ਖੇਤੀਬਾੜੀ ਜ਼ਮੀਨ ਹੈ, ਹਰ ਵਰਗ ਐਤਕੀ ਤਬਾਹ ਹੋ ਗਿਆ।
ਆਰਥਿਕ ਪੱਖੋਂ ਸੂਬਾ ਡੁੱਬ ਚੁੱਕਿਆ ਤੇ ਕੋਈ ਇੱਥੇ ਇਕਨੋਮੀ 'ਚ ਫਲੋ ਆਫ ਇਨਕਮ ਨਹੀਂ ਹੈਗੀ, ਕੋਈ ਪੈਸਿਆਂ ਦੀ ਆਵਾਜਾਈ ਨਹੀਂ ਹੈਗੀ ਤੇ ਇਹਦੇ ਨਾਲ ਇਹ ਸੂਬਾ ਡੁੱਬ ਰਿਹਾ ਹੈ ਤੇ ਬਹੁਤ ਵੱਡਾ ਨੁਕਸਾਨ ਪੰਜਾਬ ਤੇ ਹੈਗਾ ਜੀ।
ਗੋਬਿੰਦ, ਚਲੋ ਅਗਲੇ ਸਵਾਲਾਂ ਤੇ ਆਉਣੇ ਆ। ਪਹਿਲਾਂ ਤੁਹਾਡੇ ਨਾਲ ਜਿਨ੍ਹਾਂ ਨਾਲ ਤੁਸੀਂ ਮੁਲਾਕਾਤ ਕਰਨੀ ਉਹ ਵੀ ਖੜੇ ਨੇ। ਨਾਲ ਨਾਲ ਕੰਪੇਨ ਚੱਲਦੀ ਹੈ, ਨਾਲ ਨਾਲ ਆਪਾਂ ਸਵਾਲ ਜਵਾਬ ਕਰ ਰਹੇ ਹਾਂ। ਸੋ ਮੰਡੀਆਂ ਦੀ ਸਮੱਸਿਆ ਰਹੀ, ਹਾਲਾਂਕਿ ਸੈਂਟਰ ਤੇ ਇੱਕ ਦੋਸ਼ ਗੋਬਿੰਦ ਇਹ ਵੀ ਲੱਗਦਾ ਰਿਹਾ ਕਿ ਡੀਏਪੀ ਨੂੰ ਲੈ ਕੇ ਵੀ ਦੋਸ਼ ਲੱਗ ਰਿਹਾ ਕਿ ਡੀਏਪੀ ਜਾਣਬੁੱਝ ਕੇ ਲੇਟ ਕੀਤੀ ਜਾ ਰਹੀ ਹੈ ਸੈਂਟਰ ਵੱਲੋਂ। ਲੱਗਦਾ ਇਹ ਚੀਜ਼ਾਂ ਸੈਂਟਰ ਕਰ ਰਿਹਾ?
ਬਿਲਕੁਲ ਕਰ ਰਿਹਾ ਜੀ। ਡੀਏਪੀ 'ਚ ਸੈਂਟਰ ਸਬਸਿਡੀ ਖਤਮ ਕਰਨ ਤੇ ਲੱਗਿਆ ਹੋਇਆ ਤੇ ਪਹਿਲਾਂ ਸ਼ਾਰਟੇਜ ਦਿਖਾਉਣਗੇ, ਫਿਰ ਸਬਸਿਡੀ ਕਰਨਗੇ। ਹੁਣ ਇਹ ਮੰਡੀ ਦੇ ਇੱਥੇ ਵਧੀਆ ਆਰਥਿਕਤਾ ਕੰਮ ਕਰ, ਜਿਵੇਂ ਕਿਸਾਨ ਪਿਛਲੇ ਪੱਚੀ ਸਤਾਈ ਦਿਨਾਂ ਦਾ ਇੱਥੇ ਪੂਰੀ ਰਾਤ ਵੀ ਕੱਟ ਰਿਹਾ, ਦਿਨ ਵੀ ਹਾੜੇ ਕੱਟ ਰਿਹਾ, ਇਹ ਵੀ ਪੂਰੀ ਦਿਹਾੜੀ ਆਪ ਦੀ ਪਿਛਲੇ ਸਤਾਈ ਦਿਨਾਂ ਦੀ ਇੱਥੇ ਹੀ ਲਾ ਰਹੇ ਆ। ਇਹਨਾਂ ਨੇ ਕੰਡੇ ਲਾਉਣੇ ਆ, ਇਹ ਤਿਆਰ ਬੈਠੇ ਆ, ਪਰ ਇਹਨਾਂ ਨੂੰ ਲਾਰੇ ਲੱਪੇ ਲਾਈ ਜਾਂਦੇ ਆ। ਫੂਡ ਇੰਸਪੈਕਟਰ ਆ ਰਹੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਹੁਣ ਇਲੈਕਸ਼ਨ ਦਾ ਦੌਰ ਹੈ, ਇਲੈਕਸ਼ਨਾਂ 'ਚ ਭੇਜੀ ਜਾਂਦੇ ਆ ਫੂਡ ਇੰਸਪੈਕਟਰ ਦਿਖਾਉਣ ਨੂੰ ਕਿ ਵੀ ਸਰਕਾਰ ਚੇਤ ਹੈ। ਪਰ ਤੁਸੀਂ ਇਹਨਾਂ ਨੂੰ ਪੁੱਛੋ ਕਿ ਸਮੱਸਿਆ ਕੀ।
ਕਿੰਨਾ ਸੀਜ਼ਨ ਕਿੰਨਾ ਲੇਟ ਹੋ ਗਿਆ ਪਿਛਲੀ ਵਾਰ ਨਾਲੋਂ?
ਸੀਜ਼ਨ ਜੀ ਪੂਰਾ ਇੱਕ ਮਹੀਨਾ ਲੇਟ ਹੈ ਜੀ। ਲੇਬਰ ਦੀ ਲੇਬਰ ਵੀ ਬਰਬਾਦ ਹੋ ਗਈ ਜੀ। ਉਹਨਾਂ ਦੇ ਜਿਹੜੇ ਵਰਕਰ ਆਉਂਦੇ ਨੇ, ਉਹ ਤਨਖਾਹ ਤੇ ਆਉਂਦੇ ਆ। ਹੁਣ ਉਹ ਮਹੀਨੇ ਤੇ ਆਏ ਸੀ, ਉਹਨਾਂ ਨੂੰ ਦੋ ਮਹੀਨੇ ਲੱਗਣਗੇ। ਉਹਨਾਂ ਦਾ ਨੁਕਸਾਨ ਹੋ ਗਿਆ। ਠੇਕੇਦਾਰਾਂ ਦੇ ਨੌ ਪੈਸੇ ਬਹੁਤ ਟੁੱਟਣਗੇ। ਉਹ ਪੈਸੇ ਆੜ੍ਹਤੀਆਂ ਤੋਂ ਐਡਵਾਂਸ ਲਈ ਜਾਂਦੇ ਆ, ਪਰ ਉਹ ਮੋੜਨਗੇ ਕਿਵੇਂ? ਉਹਨਾਂ ਦਾ ਵੀ ਬਹੁਤ ਜ਼ਿਆਦਾ ਜ਼ਿਆਦਾ ਹੀ ਨੁਕਸਾਨ ਹੈ।
ਠੀਕ ਹੈ ਗੋਬਿੰਦ, ਇਹ ਇੱਕ ਮਸਲਾ ਜ਼ਰੂਰ ਹੈ। ਅਸੀਂ ਜੇ ਚੋਣ ਪ੍ਰਚਾਰ ਦੀ ਗੱਲ ਕਰੀਏ ਤਾਂ ਚੋਣ ਪ੍ਰਚਾਰ ਦੌਰਾਨ ਧਰਨੇ ਕਿਸਾਨਾਂ ਦੇ ਜਿਹੜਾ ਕਿ ਹੈ ਉਹ ਜਿਹੜੇ ਲੀਡਰ ਨੇ, ਚਾਹੇ ਭਾਜਪਾ ਦੇ ਚਾਹੇ ਆਮ ਆਦਮੀ ਪਾਰਟੀ ਦੇ, ਉਹਨਾਂ ਅੱਗੇ ਘਰਾਂ ਦੇ ਅੱਗੇ ਨਜ਼ਰ ਆ ਰਹੇ ਨੇ। ਪਰ ਜਦੋਂ ਅਸੀਂ ਓਵਰਆਲ ਚੈੱਕ ਕਰਦੇ ਹਾਂ ਬਰਨਾਲਾ ਬਰਨਾਲਾ ਦੇ ਵਿੱਚ ਗੋਬਿੰਦ ਸੰਧੂ ਆਪਦਾ ਕੰਪੀਟੀਸ਼ਨ ਕਿਹਦੇ ਨਾਲ ਮੰਨਦੇ? ਕਿਉਂਕਿ ਜਿਮਨੀ ਚੋਣ ਦੇ ਵਿੱਚੋਂ ਤੁਸੀਂ ਉਤਰੇ ਹੋ, ਜਿਮਨੀ ਚੋਣ ਦੇ ਵਿੱਚ ਕੰਪੀਟੀਸ਼ਨ ਜ਼ਿਆਦਾ ਸਟਰੋਂਗ ਹੁੰਦਾ ਸੱਤਾਧਾਰੀ ਧਿਰ ਦੇ ਨਾਲ।
ਸੁਰਖਾਬ ਸਿੰਘ ਜੀ, ਕੰਪੀਟੀਸ਼ਨ ਸਾਰਿਆਂ ਨਾਲ ਹੈਗਾ ਤੇ ਇਹ ਬਹੁਤ ਵੱਡੀ ਪਾਰਟੀਆਂ, ਇਹ ਦੇਸ਼ ਦੀ ਨਹੀਂ ਦੁਨੀਆ ਦੀ ਸਭ ਤੋਂ ਵੱਡੀ ਪਾਰਟੀਆਂ ਹੈਗੀਆਂ ਤੇ ਇਹ ਪਾਰਟੀਆਂ ਜਿਹੜੀਆਂ ਹੈਗੀਆਂ ਇਹਨਾਂ ਨੇ ਸਾਰੇ ਸੂਬਿਆਂ ਵਿੱਚੋਂ ਬਹੁਤ ਸਰਮਾਇਆ ਇਕੱਠਾ ਕੀਤਾ, ਕਰਪਸ਼ਨ ਦੀ ਢੇਰ ਲਾਈ ਹੋਈ ਹੈ ਤੇ ਉਹ ਸਾਰਾ ਪੈਸਾ ਸਰਮਾਇਆ ਇਹਨਾਂ ਨੇ ਹੁਣ ਇੱਥੇ ਪੰਜਾਬ 'ਚ ਵਰਤਣਾ ਤੇ ਸਾਡਾ ਸਾਰਾ ਸਾਰਿਆਂ ਨਾਲ ਕੰਪੀਟੀਸ਼ਨ ਹੈ ਤੇ ਜਦੋਂ ਤੱਕ ਨਤੀਜੇ ਨਹੀਂ ਆਉਂਦੇ ਅਸੀਂ ਕਿਸੇ ਨੂੰ ਉੱਪਰ ਜਾਂ ਥੱਲੇ ਨਹੀਂ ਦੱਸ ਸਕਦੇ।
ਜੀ, ਠੀਕ ਹੈ। ਪਰ ਜਦੋਂ ਅਸੀਂ ਗੋਬਿੰਦ ਕੰਪੀਟੀਸ਼ਨ, ਤੁਸੀਂ ਕਹਿੰਦੇ ਜਿਹਨਾਂ ਨੂੰ ਨਤੀਜੇ ਨਹੀਂ ਆਉਂਦੇ ਉੱਪਰ ਜਾਂ ਥੱਲੇ ਨਹੀਂ ਦੱਸ ਸਕਦੇ, ਠੀਕ ਹੈ। ਜੇਕਰ ਅਸੀਂ ਮਾਨ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਨੱਬੇ ਦੇ ਦਹਾਕੇ ਤੋਂ ਬਾਅਦ ਜਿਮਨੀ ਚੋਣ ਦੇ ਵਿੱਚ ਆ ਕੇ ਇੱਕ ਬੂਮ ਮਿਲਦਾ ਜਾਂ ਇੱਕ ਕਾਮਯਾਬੀ ਮਿਲਦੀ ਹੈ। ਤੁਹਾਨੂੰ ਲੱਗਦਾ ਹੈ ਵੀ ਤੁਹਾਡਾ ਡੈਬਿਊ ਜਿਮਨੀ ਦਾ ਤੁਹਾਨੂੰ ਕਿਤੇ ਨਾ ਕਿਤੇ ਇੱਕ ਬਹੁਤ ਵਧੀਆ ਇੰਟਰੋਡਕਸ਼ਨ ਦੇ ਜਾਏਗਾ ਜਾਂ ਤੁਹਾਨੂੰ ਇੱਕ ਵੱਡੀ ਕਾਮਯਾਬੀ ਦੇ ਜਾਏਗਾ?
ਨਹੀਂ, ਮੈਂ ਬਹੁਤ ਰਿਣੀ ਹਾਂ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਪੰਥਕ ਜਥੇਬੰਦੀਆਂ ਦਾ ਤੇ ਆਪਣੀ ਪਾਰਟੀ ਦਾ, ਜਿਨ੍ਹਾਂ ਨੇ ਮੈਨੂੰ ਇਹ ਛੋਟੀ ਉਮਰ ਤੇ ਮੌਕਾ ਦਿੱਤਾ ਕਿ ਅਸੀਂ ਐਡੀ ਵੱਡੀ ਚੋਣ ਲੜੀਏ।
ਜੀ ਹੂੰ
ਤੇ ਮੈਨੂੰ ਪੂਰੀ ਆਸ ਹੈ ਕਿ ਅਸੀਂ ਐਤਕੀ ਬਰਨਾਲੇ ਦੇ ਲੋਕਾਂ ਨਾਲ ਇੱਕ ਇਹੋ ਜਿਹਾ ਰਿਸ਼ਤਾ ਬਣਾਵਾਂਗੇ, ਜੋੜਾਂਗੇ, ਜਿਹੜਾ ਰਿਸ਼ਤਾ ਬਰਨਾਲੇ ਦੇ ਲੋਕ ਆਪਦੀ ਜ਼ਿੰਦਗੀ 'ਚ ਕਦੀ ਨਹੀਂ ਤੋੜਨਗੇ।
ਪਰ ਪਰਿਵਾਰਵਾਦ ਦਾ ਜ਼ੋਰ ਲੱਗਦਾ, ਤੁਹਾਡੇ ਦਾਗ ਲੱਗ ਰਿਹਾ, ਪਰਿਵਾਰਵਾਦ ਹੋ ਰਿਹਾ ਇੱਥੇ।
ਇੱਕ ਮਿੰਟ। ਪਰਿਵਾਰਵਾਦ ਉੱਥੇ ਹੁੰਦਾ ਜਿੱਥੇ ਰਾਜ ਸੱਤਾ ਹੁੰਦੀ ਹੈ, ਜਿੱਥੇ ਮੇਰਾ ਨਾਨਾ ਫਰਜ਼ ਕਰੋ ਮੁੱਖ ਮੰਤਰੀ ਹੋਵੇ ਤੇ ਕਹੇ ਕਿ ਮੈਂ ਆਪਦੇ ਦੋਤੇ ਨੂੰ ਮਾਲ ਮੰਤਰੀ ਲਾਉਣਾ ਹੈ ਜਾਂ ਮੈਂ ਆਪਦੇ ਦੋਤੇ ਨੂੰ ਪੀਡਬਲਯੂਡੀ ਦਾ ਮੰਤਰੀ ਲਾਉਣਾ ਹੈ, ਉੱਥੇ ਪਰਿਵਾਰਵਾਦ। ਜਿੱਥੇ ਸੰਘਰਸ਼ ਹੈ, ਜਿੱਥੇ ਤੁਹਾਨੂੰ ਪਤਾ ਹੈ ਕਿ ਤੁਸੀਂ ਸੂਬੇ ਦੀ ਸਭ ਤੋਂ ਛੋਟੀ ਜਮਾਤ ਹੋ, ਤੇ ਫਿਰ ਉੱਥੇ ਪਰਿਵਾਰਵਾਦ ਕਿਵੇਂ ਹੋ ਸਕਦਾ? ਇੱਥੇ ਤਾਂ ਮਿਹਨਤ ਹੈ, ਇੱਥੇ ਤਾਂ ਦਿਨ ਰਾਤ ਕਰਨੀ ਪੈਂਦੀ ਹੈ, ਕੁਝ ਨਹੀਂ ਪਤਾ ਇੱਥੇ ਕੀ ਬਣਨਾ। ਤੇ ਪਰਿਵਾਰਵਾਦ ਮੈਂ ਕਿਤੇ ਵੀ ਕਰ ਸਕਦਾ ਸੀਗਾ। ਮੇਰਾ ਪਰਿਵਾਰ ਅਕਾਲੀ ਦਲ ਬਾਦਲ 'ਚ ਵੀ ਹੈਗਾ, ਮੇਰਾ ਪਰਿਵਾਰ ਭਾਜਪਾ 'ਚ ਵੀ ਹੈਗਾ, ਮਹਾਰਾਜ ਸਾਹਿਬ ਮਹਾਰਾਣੀ ਸਾਹਿਬ ਵੀ ਮੇਰੇ ਪਰਿਵਾਰ ਨੇ, ਠੀਕ ਹੈ, ਤੇ ਕਾਂਗਰਸ 'ਚ ਵੀ ਮੇਰਾ ਪਰਿਵਾਰ ਹੈਗਾ। ਸੋ ਜੇ ਪਰਿਵਾਰਵਾਦ ਹੀ ਕਰਨਾ ਸੀਗਾ ਫਿਰ ਮੈਂ ਇਹ ਜਮਾਤ 'ਚ ਨਾ ਹੁੰਦਾ ਬਿਲਕੁਲ ਵੀ। ਇੱਕ ਆਹ ਦੇਖੋ, ਤੁਸੀਂ ਇੱਕ ਵਾਰੀ ਆਪਣਾ ਕੈਮਰਾ ਕਰਿਓ, ਆਹ ਸਾਡੇ ਪੱਲੇਦਾਰ ਮਜ਼ਦੂਰ ਹੈ। ਇੱਕ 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 ਮਿੰਟ, ਇੱਕ ਇੱਕ ਆ ਜਾਓ। ਇਹ ਸਾਰੇ ਸਾਡੇ ਮਜ਼ਦੂਰੀ ਕਰਦੇ, ਪੱਲੇਦਾਰੀ ਕਰਦੇ, ਇਹਨਾਂ ਦੇ ਠੇਕੇਦਾਰ ਲੱਗਦੇ। ਇਹਨਾਂ ਦੇ ਪਿਛਲੇ ਦਸ ਸਾਲਾਂ ਤੋਂ ਉਹੀ ਠੇਕੇ ਚੱਲ ਰਹੇ, ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਰੁਪਏ ਦਿਹਾੜੀ। ਹਾਲਾਂਕਿ ਸੈਂਟਰ ਸਰਕਾਰ ਵੱਲੋਂ ਇਹਨਾਂ ਦੀ ਮਜ਼ਦੂਰੀ ਦਾ ਦਿਨ ਦੀ ਦਿਹਾੜੀ ਹਰ ਛੇ ਮਹੀਨੇ ਵਧਾਈ ਜਾਂਦੀ ਹੈ, ਇਹਨਾਂ ਕੋਲੇ ਉਹ ਵਾਧਾ ਪਹੁੰਚਦਾ ਨਹੀਂ ਹੈਗਾ। ਜ਼ਿਲ੍ਹੇ 'ਚ ਟੈਂਡਰ ਲੱਗਦੇ ਆ, ਟੈਂਡਰ ਰਾਹੀਂ ਠੇਕੇਦਾਰ ਚੁਣੇ ਜਾਂਦੇ ਆ। ਐਤਕੀ ਸਾਰੇ ਠੇਕੇਦਾਰ ਜਿਹੜੇ ਜ਼ਿਲ੍ਹੇ ਬਰਨਾਲੇ ਦੇ, ਇਹਨਾਂ ਨੇ ਠੇਕੇਦਾਰ ਚੁਣ ਲਏ ਊਨਾ ਹਿਮਾਚਲ ਦੇ, ਉੱਥੇ ਬੰਗੇ ਨਵੇਂ ਸ਼ਹਿਰ ਦੇ, ਤੇ ਇੱਥੇ ਇਹਨਾਂ ਦੇ ਸਿਰ ਲਿਆ ਕੇ ਥੋਪਤੇ। ਹੁਣ ਇਹ ਸਾਡੇ ਪੱਲੇਦਾਰ ਮਜ਼ਦੂਰਾਂ ਨੂੰ ਇਹ ਨਹੀਂ ਪਤਾ ਕਿ ਸਾਡਾ ਇੱਥੇ ਠੇਕੇਦਾਰ ਕੌਣ ਹੈ, ਠੇਕੇਦਾਰਾਂ ਨੂੰ ਇਹ ਨਹੀਂ ਪਤਾ ਕਿ ਕਿਹੜੇ ਮਜ਼ਦੂਰਾਂ ਨੂੰ ਕੰਮ ਮਿਲਿਆ, ਕਿਉਂਕਿ ਇਹਨਾਂ ਦੀ ਵਾਕਫੀਅਤ ਇਹਨਾਂ ਦੇ ਲੋਕਲ ਠੇਕੇਦਾਰਾਂ ਨਾਲ ਬਣੀ ਹੋਈ ਹੈ। ਹੁਣ ਇਹਦੇ 'ਚ ਇਸ ਇਲਾਕੇ ਦੇ ਜਿਹੜੇ ਹੁਣ ਮੈਂਬਰ ਪਾਰਲੀਮੈਂਟ ਨੇ, ਪਹਿਲਾਂ ਮੰਤਰੀ ਸੀਗੇ, ਇਸ ਇਲਾਕੇ ਦੇ ਜਿਹੜੇ ਦੋ ਹੋਰ ਚੁਣੇ ਹੋਏ ਨੁਮਾਇੰਦੇ ਨੇ, ਪੰਡੋਰੀ ਤੇ ਉਹ ਦੂਜੇ ਉਗੋਕੇ, ਇਹਨਾਂ ਲੋਕਾਂ ਨੇ ਘੁਟਾਲੇ ਕੀਤੇ ਨੇ ਠੇਕੇਦਾਰਾਂ ਦੇ ਟੈਂਡਰਾਂ 'ਚ। ਤੁਸੀਂ ਇਹ ਸੋਚੋ, ਜਿਹੜੀ ਸਰਕਾਰ ਕਹਿੰਦੀ ਸੀਗੀ ਕਿ ਨੀਅਤ ਹੋਣੀ ਚਾਹੀਦੀ ਹੈ ਜੀ, ਸਰਕਾਰ ਦਾ ਖਜ਼ਾਨਾ ਕਦੀ ਮੁੱਕਦਾ ਨਹੀਂ, ਨੀਅਤ ਹੋਵੇ ਤੇ ਅਸੀਂ ਸਾਰੇ ਕੰਮ ਕਰਾ ਦਾਂਗੇ। ਹੁਣ ਨੀਅਤ ਇਹ ਤੋਂ ਮਾੜੀ ਕੀ ਹੋ ਸਕਦੀ ਹੈ? ਕਿਰਤ ਕਮਾਈ ਵਿੱਚੋਂ ਇਹ ਸਭ ਤੋਂ ਗਰੀਬ, ਆਰਥਿਕ ਪੱਖੋਂ ਸਭ ਤੋਂ ਟੁੱਟਿਆ ਹੋਇਆ ਵਰਗ ਮੰਨਿਆ ਜਾਂਦਾ। ਤੁਸੀਂ ਦੇਖੋ ਇਹਨਾਂ ਦੀ ਹਾਲਾਤ ਦੇਖੋ ਇੱਕ ਵਾਰੀ। ਇਹਨਾਂ ਨੂੰ ਜਦੋਂ ਆਪਾਂ ਮਿਲ ਕੇ ਆਏ ਸੀਗੇ ਇਹਨਾਂ ਦੀ ਯੂਨੀਅਨ 'ਚ, ਇਹਨਾਂ ਨੇ ਕਿਹਾ ਕਿ ਜਿਵੇਂ ਤੁਸੀਂ ਜ਼ਮੀਨਾਂ ਦੇ ਮਾਲਕ ਹੋ, ਸਾਨੂੰ ਆਖਿਆ ਤੁਹਾਡੀਆਂ ਫੈਕਟਰੀਆਂ, ਇਹ ਕਹਿੰਦੇ ਕਿ ਸਾਡੀ ਫੈਕਟਰੀ ਸਾਡਾ ਸਰੀਰ ਹੈ। ਆਹ ਦੇਖੋ ਇੱਧਰ ਆਓ ਅੱਗੇ ਇੱਕ ਮਿੰਟ, ਹਾਲਾਤ ਦੇਖੋ। ਇਹ ਕਹਿੰਦੇ ਸਾਡਾ ਸਾਡੀ ਫੈਕਟਰੀ ਜਿਹੜੀ ਹੈ ਉਹ ਸਾਡਾ ਸਰੀਰ ਹੈ, ਜੇ ਸਰੀਰ ਨੂੰ ਕੰਮ ਮਿਲੂਗਾ ਫੇਰ ਜਾ ਕੇ ਅਸੀਂ ਆਪਦੇ ਬੱਚਿਆਂ ਦੇ ਢਿੱਡ ਭਰ ਸਕਾਂਗੇ, ਆਪਦੇ ਪਰਿਵਾਰਾਂ ਦਾ ਖਿਆਲ ਰੱਖ ਸਕਾਂਗੇ। ਹੁਣ ਇਹਨਾਂ ਦੀ ਢਿੱਡ 'ਚ ਲੱਤ ਮਾਰ ਰਹੇ ਆ ਇਹ ਜਿਹੜੇ ਝੂਠੇ ਇਨਕਲਾਬੀ ਤੁਰੀ ਫਿਰਦੇ ਆ, ਜਿਨ੍ਹਾਂ ਨੂੰ ਅਸੀਂ ਵੋਟ ਪਾ ਕੇ ਆਪਦੇ ਸਿਰ ਤੇ ਬਿਠਾਤਾ।
ਇਹ ਮਸਲਾ ਗੋਬਿੰਦ ਇਸ ਵਕਤ ਪੂਰੀ ਕਹਿੰਦੇ ਪੀਕ ਤੇ ਹੈ, ਪਰ ਜਦੋਂ ਬਰਨਾਲੇ ਦੀ ਅਸੀਂ ਜ਼ਿਕਰ ਕਰਦੇ ਹਾਂ, ਦੇਖੋ ਬਰਨਾਲੇ ਦੇ ਨਾਲ ਨਾਲ ਪਿੰਡਾਂ ਦੇ ਨਾਲ
ਨਹੀਂ, ਇਹ ਮਸਲੇ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਕਿ ਇਹਨਾਂ ਨੇ ਠੇਕੇਦਾਰਾਂ ਦੇ ਟੈਂਡਰਾਂ 'ਚ ਘਪਲੇ ਕੀਤੇ ਆ। ਹਜੇ ਤਾਂ ਲੋਕਾਂ ਨੂੰ ਸਿਰਫ ਇਹ ਪਤਾ ਹੈ ਕਿ ਚੁਕਾਈ ਨਹੀਂ ਹੋ ਰਹੀ।
ਚੁਕਾਈ ਨਹੀਂ, ਲਿਫਟਿੰਗ ਨਹੀਂ ਹੋ ਰਹੀ।
ਇਹ ਇਹ ਤੁਹਾਨੂੰ ਪਤਾ ਤੁਹਾਨੂੰ ਕੰਮ ਕਿਵੇਂ ਮਿਲਦਾ? ਠੇਕੇਦਾਰ ਰਾਹੀਂ ਮਿਲਦਾ?
ਠੇਕੇਦਾਰੀ ਦਾ ਸਾਡਾ ਤਾਂ ਮਤਲਬ ਅਸੀਂ ਮੇਨ ਦੁਕਾਨ ਤੇ ਕੰਮ ਕਰਦੇ ਹਾਂ ਜੀ।
ਠੀਕ ਹੈ,
ਦੁਕਾਨਾਂ ਦੀ ਜ਼ਿੰਮੇਵਾਰੀ ਹੈ ਸਾਡੀ, ਅਸੀਂ ਮਾਲ ਲਾਉਣੇ ਆ, ਮਤਲਬ ਸਰਦਾਰ ਦੀ ਟਰੇਲੀ ਆ ਗਈ, ਅਸੀਂ ਉਹ ਲਾਉਣੇ ਆ ਜੀ।
ਠੀਕ ਹੈ, ਠੀਕ ਹੂੰ
ਹਾਂ, ਇਹ ਇਹ ਠੇਕੇਦਾਰਾਂ ਰਾਹੀਂ ਲੱਗਦੇ। ਇਹ
ਤੁਹਾਨੂੰ ਕੋਈ ਦਿਹਾੜੀ ਵਧਾ ਕੇ ਮਿਲੀ ਐ ਐਤਕੀ?
नहीं, दिहाड़ी कोई नहीं मिला ना।
ਐਤਕੀ ਨਹੀਂ ਵਧਾਈ।
कितने सालों से नहीं मिला बताओ? हर साल वही दिहाड़ी होता है, वही दिहाड़ी, और हर साल सेंटर आपका दिहाड़ी बढ़ाता है।
हाँ, वही दिहाड़ी होता।
जब आएगा यहाँ पे आपका यहाँ का मीत हेयर आम आदमी पार्टी वाला, उनको घेर के पूछना कि जो तुम टेंडर यहाँ पे लगाते हो जिले के, उसमें हर साल हमारा वादा होता है, वो हमारे को क्यों नहीं पहुंचता? आपका पेट में लात मार रहे हैं वो, आपकी मेहनत का ਸਾਰਾ ਪੈਸਾ ਉਹ ਖਾ ਰਹੇ।
ਗੋਬਿੰਦ, ਇਹ ਇੱਕ ਬਹੁਤ ਵੱਡਾ ਮਸਲਾ, ਠੀਕ ਹੈ, ਪਰ ਜਦੋਂ ਅਸੀਂ ਓਵਰਆਲ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਹਾਲਾਂਕਿ ਆਪਾਂ ਗੱਲ ਕਰ ਰਹੇ ਸੀ ਕੰਪੀਟੀਸ਼ਨ ਦੀ, ਜਾਂ ਅਸੀਂ ਜਿਮਨੀ ਦੇ ਚੋਣ ਦੇ ਵਿੱਚ ਜਿਸ ਤਰੀਕੇ ਦੇ ਨਾਲ ਤੁਹਾਨੂੰ ਇੰਟਰੋਡਕਸ਼ਨ ਮਿਲੀ ਹੈ ਜਾਂ ਜਿਸ ਤਰੀਕੇ ਨਾਲ ਤੁਹਾਡਾ ਮੁਕਾਬਲਾ ਹੈ, ਪਰ ਲੋਕਾਂ ਦੇ ਵਿੱਚ ਜਾ ਕੇ ਡਿਵੈਲਪਮੈਂਟ ਮਾਡਲ ਤਾਂ ਦੇਣਾ ਪੈਂਦਾ, ਉਹ ਕੀ ਦਿੰਦੇ ਹੋ?
ਡਿਵੈਲਪਮੈਂਟ ਮਾਡਲ ਸਾਡਾ ਬੜਾ ਕਲੀਅਰ ਹੈ। ਦੇਖੋ, ਇੱਥੇ ਕਈ ਮੁੱਖ ਮੰਤਰੀ ਰਹੇ ਹੈ, ਇੱਥੇ ਕਿੰਨੀਆਂ ਸਰਕਾਰਾਂ ਰਹਿ ਚੁੱਕੀਆਂ, ਇੱਥੇ ਕੋਈ, ਤੁਸੀਂ ਸੁਰਖਾਬ ਜੀ ਬੜੇ ਸੀਨੀਅਰ ਜਰਨਲਿਸਟ ਹੋ, ਤੁਸੀਂ ਮੈਨੂੰ ਬਰਨਾਲੇ ਦੇ ਕੋਈ ਵੀ ਹਾਇਰ ਐਜੂਕੇਸ਼ਨ ਦਾ ਕਾਲਜ ਜਾਂ ਯੂਨੀਵਰਸਿਟੀ ਦਾ ਨਾਮ ਲੈ ਕੇ ਦੱਸੋ, ਤੁਹਾਨੂੰ ਪਤਾ ਕੋਈ ਯੂਨੀਵਰਸਿਟੀ?
ਠੀਕ ਹੈ, ਠੀਕ ਠੀਕ ਹੈ, ਮੈਂ
ਜੇ ਇਸ ਇਲਾਕੇ 'ਚ ਮੁੱਖ ਮੰਤਰੀ ਵਸਦਾ ਹੋਵੇ, ਜੇ ਇਸ ਇਲਾਕੇ 'ਚ ਉਹ ਤਿੰਨ ਵਾਰੀ ਐਮਪੀ ਰਿਹਾ ਹੋਵੇ, ਪੰਦਰਾਂ ਸਾਲ ਮੈਂਬਰ ਪਾਰਲੀਮੈਂਟ ਰਿਹਾ ਹੋਵੇ, ਉਹ ਇਸ ਇਲਾਕੇ ਵਾਸਤੇ ਇੱਕ ਯੂਨੀਵਰਸਿਟੀ ਨਹੀਂ, ਇੱਕ ਕਾਲਜ ਨਹੀਂ, ਇੱਕ ਡਿਗਰੀ ਕਾਲਜ ਨਹੀਂ, ਉਹ ਇਸ ਇਲਾਕੇ ਵਾਸਤੇ ਕੋਈ ਸਬਸਿਡਾਈਜ਼ਡ ਦਾਮ, ਕੋਈ ਮੈਡੀਕਲ ਇੰਸਟੀਚਿਊਟ ਨਹੀਂ, ਕੋਈ ਮਲਟੀ ਸਪੈਸ਼ਲਿਟੀ ਹਸਪੀਟਲ ਨਹੀਂ ਹੈਗਾ।
ਹੂੰ ਜੀ,
ਸੋ ਇਹ ਸਾਰੇ ਸਾਡੇ ਇੱਥੇ ਦੇ ਮੁੱਦੇ ਹੈ। ਸ਼ਹਿਰ 'ਚ ਤੁਸੀਂ ਦੇਖੋ ਕੋਈ ਪਾਰਕਿੰਗ ਦੀ ਜਗ੍ਹਾ ਨਹੀਂ ਹੈਗੀ, ਸਾਰਾ ਸ਼ਹਿਰ ਟ੍ਰੈਫਿਕ ਨਾਲ ਭਰਿਆ ਹੋਇਆ।
ਬਿਲਕੁਲ
ਸੋ ਪਾਰਕਿੰਗ ਦਾ ਵੀ ਅਸੀਂ ਪ੍ਰਬੰਧ ਕਰਨਾ ਹੈ। ਹੁਣ ਲੁੱਟ ਖਸੁੱਟ ਕਿੰਨੀ ਸਾਰੀ ਸਾਰੇ ਹੱਦ ਪਾਰ ਕਰ ਚੁੱਕੀ ਹੈ।
ਜੀ,
ਇੱਥੇ ਫਿਰੌਤੀਆਂ ਮੰਗੀਆਂ ਜਾ ਰਹੀਆਂ, ਦਿਨ ਦਿਹਾੜੇ ਲੋਕਾਂ ਦੇ ਮੋਟਰਸਾਈਕਲ ਚੋਰੀ ਕੀਤੇ ਜਾਂਦੇ ਆ, ਬੀਬੀਆਂ ਧੀਆਂ ਭੈਣਾਂ ਦੇ ਪਰਸ ਖਿੱਚੇ ਜਾਂਦੇ ਆ, ਉਹਨਾਂ ਦੀ ਕੰਨ ਦੀ ਬਾਲੀਆਂ ਲੁੱਟੀਆਂ ਜਾਂਦੀਆਂ। ਥਾਣੇ ਜਾਓਗੇ ਉਹ ਤੁਹਾਡੀ ਕੰਪਲੇਂਟ ਦਰਜ ਨਹੀਂ ਕਰਦੇ। ਮੀਤ ਹੇਅਰ ਦੇ ਕਹਿਣ ਤੇ ਪੈਸਾ ਇਕੱਠਾ ਕਰ ਕਰਕੇ ਮਹੀਨੇ ਬਾਏ ਮਹੀਨੇ ਮਹੀਨਾ ਦੇਈ ਜਾ ਰਹੇ ਨੇ ਇੱਥੇ ਸਰਕਾਰ ਨੂੰ। ਇਹ ਤੋਂ ਮਾੜੀ ਚੀਜ਼ ਕੀ ਹੋ ਸਕਦੀ ਹੈ? ਜੇ ਸਾਡੇ ਕੋਲੇ ਇਹ ਸੰਵਿਧਾਨਕ ਤਾਕਤ ਆਊਗੀ, ਅਸੀਂ ਇਹ ਥਾਣਿਆਂ ਦਾ ਸਾਹ ਘੁੱਟ ਦਾਂਗੇ, ਅਸੀਂ ਇਹ ਸਾਰਾ ਸਿਸਟਮ ਇੱਥੇ ਬੰਦ ਕਰ ਦਾਂਗੇ, ਲੋਕ ਰਾਜ ਲੈ ਕੇ ਆਵਾਂਗੇ, ਲੋਕ ਰਾਜ ਬਰਨਾਲੇ 'ਚ ਸਥਾਪਿਤ ਕਰਾਂਗੇ।
ਠੀਕ ਹੈ, ਯਾਨੀ ਕਿ ਸਿੱਧਾ ਸਵਾਲ ਗੋਬਿੰਦ, ਇੱਕ ਤੁਸੀਂ ਜਿਹੜਾ ਅ, ਅਮਨ ਕਾਨੂੰਨ ਦੀ ਵਿਵਸਥਾ ਤੇ ਚੱਕ ਰਹੇ ਹੋ, ਵਿਰੋਧੀ ਲਗਾਤਾਰ ਘੇਰ ਰਹੇ ਨੇ ਕਿ ਅਮਨ ਕਾਨੂੰਨ ਦੀ ਵਿਵਸਥਾ ਠੱਪ ਹੋ ਚੁੱਕੀ ਹੈ।
ਤੇ ਸਰਦਾਰ ਸਿਮਰਨਜੀਤ ਐਂਡ ਵਿਕਾਸ ਤੇ ਵੀ ਹੁਣ ਦੇਖੋ, ਸਰਦਾਰ ਸਿਮਰਨਜੀਤ ਸਿੰਘ ਮਾਨ ਤੁਹਾਡੇ ਮੈਂਬਰ ਪਾਰਲੀਮੈਂਟ ਰਹੇ ਆ, ਉਹਨਾਂ ਦੀ ਵਾਕਫੀਅਤ ਕੱਲੇ ਕੱਲੇ ਸੈਂਟਰ ਦੇ ਹਰੇਕ ਵਜ਼ੀਰ ਨਾਲ ਹੈਗੀ ਹੈ। ਉਹਨਾਂ ਦਾ ਪਿਛਲੇ ਤਿੰਨ ਚਾਰ ਸਾਲ ਉਹਨਾਂ ਨਾਲ ਬੋਲਚਾਲ ਰਹੀ ਹੈ, ਠੀਕ ਹੈ। ਕਿੰਨੇ ਪ੍ਰੋਜੈਕਟ ਆਪਾਂ ਇੱਥੇ ਵਾਸਤੇ ਲੈ ਕੇ ਆਏ ਹੈ, ਨਵਾਂ ਹਸਪੀਟਲ ਲੈ ਕੇ ਆਏ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਜਿੰਨੀ ਬਿਜਲੀ ਦੀ ਤਾਰਾਂ ਖੰਭੇ ਹੈ, ਇਹ ਸਾਰੇ ਪੱਟੇ ਜਾਣਗੇ। ਇਹ ਸਾਰੀਆਂ ਤਾਰਾਂ ਧਰਤੀ ਦੇ ਹੇਠ ਹੋਣ ਲੱਗੀਆਂ, ਜਿਵੇਂ ਫਿਨਲੈਂਡ ਤੇ ਨਾਰਵੇ ਜਿੱਥੇ ਬਰਫ਼ ਜ਼ਿਆਦਾ ਪੈਂਦੀ ਹੈ, ਉਹ ਟੈਕਨੋਲੋਜੀ ਇੱਥੇ ਲਿਆਉਂਦੀ ਹੈ। ਤੇ ਅਸੀਂ ਇਹਨਾਂ ਮੰਤਰੀਆਂ ਨੂੰ ਦਿੱਲੀ ਜਾ ਕੇ ਮਿਲ ਕੇ ਇਹ ਪ੍ਰੋਜੈਕਟਸ ਤਿਆਰ ਕਰਕੇ ਇੱਥੇ ਬਰਨਾਲੇ ਨੂੰ ਕੋਈ ਵਧੀਆ ਆਪਾਂ ਹਸਪੀਟਲ ਲੈ ਕੇ ਆਉਣਾ, ਆਪਾਂ ਇੱਥੇ ਡਿਗਰੀ ਕਾਲਜ ਲੈ ਕੇ ਆਉਣਾ, ਇੱਥੇ ਯੂਨੀਵਰਸਿਟੀ ਸਕੂਲਸ ਲੈ ਕੇ ਆਉਣੇ ਆ। ਇਹ ਸਾਰਾ ਕੁਝ ਸਾਡਾ ਮੰਤਵ ਹੈਗਾ, ਪਰ ਇਹ ਸਾਡਾ ਕੋਈ ਅਹਿਸਾਨ ਨਹੀਂ ਹੈਗਾ ਲੋਕਾਂ ਤੇ। ਜੇ ਲੋਕ ਸਾਨੂੰ ਪ੍ਰਵਾਨ ਕਰਨਗੇ, ਫਿਰ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ।
ਚਲੋ ਅਸੀਂ ਕੈਲਕੂਲੇਸ਼ਨ ਦੀ ਗੱਲ ਕਰ ਲਈਏ, ਗੁਰਦੀਪ ਬਾਠ ਬਗਾਵਤੀ ਸੁਰ ਨੇ, ਤੁਹਾਡੇ ਚੋਂ ਵੀ ਬਗਾਵਤੀ ਸੁਰਾਂ ਨਜ਼ਰ ਆਉਣੀ, ਕਿਉਂਕਿ ਇੱਕ ਤੌਰ ਤੇ ਹਾਲਾਂਕਿ ਰਵਾਇਤੀ ਪਾਰਟੀਆਂ ਦਾ ਜ਼ਿਕਰ ਤੋਂ ਪਾਸੇ ਵਾਲੀ ਜ਼ਿਕਰ ਤੁਸੀਂ ਕਰਦੇ ਹੋ, ਤਾਂ ਕਾਂਗਰਸ ਦੇ ਨਾਲ ਕੰਪੀਟੀਸ਼ਨ, ਆਮ ਆਦਮੀ ਪਾਰਟੀ ਦੇ ਨਾਲ ਕੰਪੀਟੀਸ਼ਨ, ਭਾਜਪਾ ਇੱਕ ਵੱਖਰਾ ਮੋਰਚਾ ਮਾਰ ਰਹੀ ਹੈ, ਤਾਂ ਗੁਰਦੀਪ ਬਾਠ ਦਾ ਜਿਹੜੀ ਸਟੈਪ ਆ, ਜਿਹੜਾ ਕਦਮ ਚੁੱਕਿਆ ਗਿਆ, ਉਹਦਾ ਕੋਈ ਫਾਇਦਾ, ਉਹਦਾ ਕੋਈ ਨੁਕਸਾਨ ਕੈਲਕੂਲੇਸ਼ਨ ਹੈ ਕਿਤੇ?
ਉਹਦਾ ਨੁਕਸਾਨ ਸਿਰਫ ਲੋਕਾਂ ਨੂੰ ਹੈਗਾ।
ਠੀਕ ਹੈ
ਗੁਰਦੀਪ ਬਾਠ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਮੈਂ ਇੰਨੇ ਸਾਲ ਮੀਤ ਹੇਅਰ ਨਾਲ ਕੰਮ ਕਰਦਾ ਰਿਹਾ ਤੇ ਜਦੋਂ ਤਾਂ ਉਹਦੀ ਚੜ੍ਹਾਈ ਕਰਾਉਣੀ ਸੀਗੀ, ਪਾਰਟੀ ਨੂੰ ਖੁਸ਼ ਕਰਨਾ ਸੀ, ਫਿਰ ਮੀਤ ਹੇਅਰ ਬਹੁਤ ਚੰਗਾ, ਠੀਕ ਹੈ, ਮੇਰਾ ਭਰਾ ਹੈ ਤੇ ਅਸੀਂ ਇਨਕਲਾਬੀ ਹੈ, ਅਸੀਂ ਪੰਜਾਬ ਤਬਦੀਲ ਕਰ ਦੇਣਾ, ਆਪਾਂ ਸਿਸਟਮ ਬਦਲ ਦੇਣਾ, ਆਪਾਂ ਆਹ ਸੁਖਬੀਰ ਬਾਦਲ ਦੇ ਹੋਟਲ ਨੂੰ ਅਸੀਂ ਹਸਪੀਟਲ ਬਣਾ ਦੇਣਾ।
ਜੀ, ਹੂੰ
ਜਿਸ ਦਿਨ ਤੁਹਾਨੂੰ ਟਿਕਟ ਨਹੀਂ ਮਿਲੀ, ਫਿਰ ਆਮ ਪਾਰਟੀ ਵੀ ਮਾੜੀ, ਫਿਰ ਗੁਰਦੀਪ ਬਾਠ ਵੀ ਮਾੜਾ, ਫਿਰ ਸਾਰਾ ਕੁਝ ਮਾੜਾ। ਇਹ ਕੁਰਸੀ ਦੀ ਲੜਾਈ ਹੈ। ਇੱਥੇ ਬਰਨਾਲੇ ਦੇ ਕੱਲੇ ਕੱਲੇ ਇਨਸਾਨ ਨੂੰ, ਕੱਲੇ ਕੱਲੇ ਵਸਨੀਕ ਨੂੰ ਪਤਾ ਹੈ, ਇਹ ਕੁਰਸੀ ਦਾ ਜਿਹੜਾ ਸੱਤੇ ਦਾ ਲਾਲਚ ਹੈ, ਗੁਰਦੀਪ ਬਾਠ ਨੂੰ ਵੀ ਸਤਾ ਰਿਹਾ, ਮੀਤ ਹੇਅਰ ਦੇ ਮਾਸੀ ਦੇ ਪੁੱਤ ਹਰਿੰਦਰ ਧਾਲੀਵਾਲ ਨੂੰ ਵੀ ਸਤਾ ਰਿਹਾ। ਇਹ ਦੋਨੋਂ ਆਪ ਦੀ ਕੁਰਸੀ ਦੀ ਲਾਲਚ ਪੂਰੀ ਕਰਨ ਵਾਸਤੇ, ਇੱਕ ਤੇ ਸੀਐਮ ਭਗਵੰਤ ਮਾਨ ਦਾ ਥਾਪੜਾ, ਦੂਜੇ ਤੇ ਦਿੱਲੀ ਅਰਵਿੰਦ ਕੇਜਰੀਵਾਲ ਤੇ ਰਾਘਵ ਚੱਢੇ ਤੇ ਇਹ ਤੀਜੇ ਮੀਤ ਹੇਅਰ ਦਾ ਥਾਪੜਾ। ਇਹ ਦੋਵੇਂ ਆਪਸ 'ਚ ਲੜ ਰਹੇ ਆ ਐਂਡ ਇਹ ਕੋਈ ਲੋਕ ਮੁੱਦਿਆਂ ਤੇ ਨਹੀਂ ਲੜ ਰਹੇ। ਤੁਸੀਂ
ਇਹਦਾ ਫਾਇਦਾ ਗੋਬਿੰਦ ਸੰਧੂ ਨੂੰ ਹੋਊਗਾ?
ਇਹ ਦੇਖੋ, ਇਹ ਤਾਂ ਹੁਣ ਗੁਰੂ ਮਹਾਰਾਜ ਨੇ ਦੇਖਣਾ ਕਿ ਇਹਦਾ ਕਿੰਨੂੰ ਫਾਇਦਾ ਹੋਊਗਾ। ਅਸੀਂ ਆਪ ਦੀ ਕੈਂਪੇਨ ਤੇਜ਼ ਕਰੀ ਜਾ ਰਹੀ ਹੈ ਦਿਨ ਬਾਏ ਦਿਨ, ਆਪਾਂ ਲੋਕਾਂ ਨਾਲ ਮੇਲ ਵਰਤਨ ਵਧਾ ਰਹੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਲੋਕ ਸਾਨੂੰ ਸਮਝ ਲੈਣਗੇ ਤੇ ਸਮਝ ਕੇ ਸਾਨੂੰ ਪ੍ਰਵਾਨ ਕਰਨਗੇ।
ਜਿਹੜੀ ਜਮਾਤ ਜ਼ਮੀਨ ਤੇ ਨਹੀਂ ਉਤਰੀ, ਸ਼੍ਰੋਮਣੀ ਅਕਾਲੀ ਦਲ ਦੀ ਮੈਂ ਗੱਲ ਕਰ ਰਿਹਾ, ਹਾਲਾਂਕਿ ਜਗ੍ਹਾ ਜਗ੍ਹਾ ਤੇ ਪੋਸਟਰ ਲੱਗੇ ਨੇ, ਕੀਤੂ ਜੀ ਤੁਹਾਡੀ ਘਾਟ ਬੜੀ ਮਹਿਸੂਸ ਹੋ ਰਹੀ ਹੈ, ਉਹ ਜਮਾਤ, ਹਾਲਾਂਕਿ ਮੈਂ ਮਾਨ ਸਾਹਿਬ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਸੀ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਵੋਟ ਪਾਊਗੀ ਤੇ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਕੋਈ ਹੋਰ ਨਹੀਂ ਹੈ।
ਬਿਲਕੁਲ ਸਹੀ ਕਿਹਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਦੇਖੋ, ਅਕਾਲੀ ਸੋਚ ਜਿਹੜੀ ਹੈ ਉਹ ਪੰਜਾਬ 'ਚ ਖਤਮ ਨਹੀਂ ਹੋ ਸਕਦੀ। ਅਕਾਲੀ ਦਲ ਦਾ ਪੰਜਾਬ 'ਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ।
ਠੀਕ ਹੈ।
ਅਕਾਲੀ ਦਲ ਅੰਮ੍ਰਿਤਸਰ ਉਹ ਪਾਰਟੀ ਹੈ ਜਿਹੜੀ ਪਾਰਟੀ ਨੂੰ ਸਾਰੇ ਪੰਜਾਬ ਦੇ ਅਕਾਲੀ ਦਲ ਭੰਗ ਕਰਕੇ ਅਕਾਲ ਤਖਤ ਸਾਹਿਬ ਤੇ ਪ੍ਰੋਫੈਸਰ ਮਨਜੀਤ ਸਿੰਘ ਉਸ ਵੇਲੇ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਸਨ, ਉਹਨਾਂ ਨੇ ਸਾਰਿਆਂ ਨੂੰ ਸੱਦ ਕੇ ਅਕਾਲੀ ਦਲ ਅੰਮ੍ਰਿਤਸਰ ਸਥਾਪਿਤ ਕੀਤਾ ਸੀਗਾ।
ਹੂੰ
ਪ੍ਰਧਾਨ ਕੈਪਟਨ ਸਾਹਿਬ ਨੇ, ਟੌਹੜਾ ਸਾਹਿਬ ਨੇ, ਬਾਦਲ ਸਾਹਿਬ ਨੇ, ਲੌਂਗੋਵਾਲ ਸਾਹਿਬ ਨੇ ਤੇ ਹੋਰ ਜਿੰਨੇ ਨੌ ਅਕਾਲੀ ਦਲ ਦੇ ਉਸ ਵੇਲੇ ਪ੍ਰਧਾਨ ਸੀਗੇ, ਉਹਨਾਂ ਨੇ ਬਕਾਇਦਾ ਸਾਈਨ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਆਪਦਾ ਪ੍ਰਧਾਨ ਲਾਇਆ ਸੀ।
ਜੀ
ਉਹ ਸਾਰੇ ਅਕਾਲੀ ਸੋਚ ਤੋਂ ਮੁਨਕਰ ਹੋ ਕੇ ਕੋਈ ਕਾਂਗਰਸ 'ਚ ਜਾ ਵੜਿਆ, ਕੋਈ ਭਾਜਪਾ 'ਚ ਜਾ ਵੜਿਆ, ਕਿਸੇ ਨੇ ਕੋਈ ਨਵਾਂ ਦਲ ਅਕਾਲੀ ਦਲ ਬਣਾਤਾ, ਕਿਸੇ ਨੇ ਕੁਛ ਕਰਤਾ। ਆਪ ਦੀ ਨਿੱਜੀ ਲਾਲਚ ਕਰਕੇ ਪੰਜਾਬ ਨੂੰ ਲੁੱਟਣ ਵਾਸਤੇ, ਆਪ ਦੇ ਘਰ ਵੱਡੇ ਕਰਨ ਵਾਸਤੇ, ਮਹਿਲ ਪਾਉਣ ਵਾਸਤੇ ਇਹ ਅਕਾਲੀ ਦਲ ਦੇ ਨਾਂ ਤੇ ਇਹਨਾਂ ਨੇ ਪੰਜਾਬ ਦਾ ਭੱਠਾ ਬਿਠਾਤਾ। ਪਰ ਅਕਾਲੀ ਸੋਚ ਜਿਉਂਦਾ ਰੱਖਣੀ ਸਾਡਾ ਫਰਜ਼ ਹੈ ਤੇ ਜਿਵੇਂ ਚਾਲੀ ਸਾਲਾਂ ਤੋਂ ਪਾਰਟੀ ਚੱਲਦੀ ਆ ਰਹੀ ਹੈ, ਪਾਰਟੀ ਉਵੇਂ ਚੱਲਦੀ ਰਹੂਗੀ। ਇਸ ਪਾਰਟੀ ਤੇ ਕੋਈ ਦਾਗ ਨਹੀਂ ਹੈਗਾ, ਇਹੀ ਅਕਾਲੀ ਦਲ ਹੈ ਤੇ ਸਾਨੂੰ ਪੂਰੀ ਆਸ ਹੈ ਕਿ ਲੋਕ ਅਕਾਲੀ ਦਲ ਨਾਲ ਰਹਿਣਗੇ।
ਗੋਬਿੰਦ, ਤੁਸੀਂ ਕਹਿੰਦੇ, ਮੇਰਾ ਆਖਰੀ ਸਵਾਲ ਆ, ਤੁਸੀਂ ਕਹਿੰਦੇ ਹੋ ਕੋਈ ਦਾਗ ਨਹੀਂ, ਪਰ ਇੱਕ ਸਵਾਲ ਜਾਂ ਇੱਕ ਸਿੱਧੇ ਤੌਰ ਤੇ ਕਹਿੰਦੇ ਵਿਵਾਦ ਜਿਹੜਾ ਆ ਉਹ ਵੱਖਵਾਦੀ ਹੋਣ ਦਾ ਜਾਂ ਰਾਸ਼ਟਰਵਾਦ ਤੋਂ ਉਲਟ ਦਾ ਜਿਹੜਾ ਜੁੜਦਾ ਆ, ਠੀਕ ਹੈ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਅਕਸਰ ਜੁੜਦਾ ਆ, ਜਿਹਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਇੱਕ ਵਰਗ ਦੀਆਂ ਵੋਟਾਂ ਨੇ, ਬਾਕੀ ਸਾਰੇ ਵਰਗ ਨਾਲ ਨਹੀਂ ਤੁਰਦੇ। ਤਾਂ ਉਸ ਸਭ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਤੁਹਾਡੇ ਅੱਗੇ ਬਹੁਤ ਵੱਡੀਆਂ ਚੁਣੌਤੀਆਂ ਖੜੀਆਂ ਨੇ?
ਨਹੀਂ, ਕੋਈ ਚੁਣੌਤੀ ਨਹੀਂ ਖੜੀ। ਦੇਖੋ, ਜੇ ਸਾਡੇ ਨਾਲ ਵਿਵਾਦ ਜੁੜਦਾ ਹੈ ਤੇ ਫਿਰ ਸਾਡੇ ਅਸੀਂ ਕਦੀ ਵਿਵਾਦ ਦਾ ਹਿੱਸਾ ਕਿਉਂ ਨਹੀਂ ਬਣੇ? ਸਾਡੇ ਕਰਕੇ ਕਦੀ ਕਿਸੇ ਦੀ ਜਾਨ ਨਹੀਂ ਗਈ, ਕਦੀ ਕਿਤੇ ਖੂਨ ਖਰਾਬਾ ਨਹੀਂ ਹੋਇਆ, ਸਾਡੇ ਕਰਕੇ ਕਿਤੇ ਨੁਕਸਾਨ ਨਹੀਂ ਹੋਇਆ। ਅਸੀਂ ਤਾਂ ਮਜਲੂਮਾਂ ਨਾਲ, ਜਿੱਥੇ ਕੋਈ ਪੀੜਤ ਬੰਦਾ ਹੈ, ਕੋਈ ਪੀੜਤ ਵਰਗ ਹੈ, ਉਹਦੇ ਨਾਲ ਖੜੇ ਨਜ਼ਰ ਆਉਂਦੇ ਹੈ।
ਜੀ
ਅਸੀਂ ਸਿੱਖ ਜਿਹੜੇ ਆ, ਸਿੱਖ ਸਿੱਖ ਦਾ ਕੀ ਅਰਥ ਹੈ? ਸਿੱਖ ਦਾ ਅਰਥ ਹੈ ਸਿੱਖਣਾ, ਕਿ ਅਸੀਂ ਸਿੱਖੀਏ। ਤੇ ਸਾਨੂੰ ਬਦਨਾਮ ਕਰੀ ਜਾਣਾ ਕਿ ਜੀ ਤੁਸੀਂ ਰੈਡੀਕਲ ਹੋ, ਟੈਰਰਿਸਟ ਹੋ, ਤੁਸੀਂ ਵੱਖਵਾਦ ਹੋ, ਇਹ ਮੈਂ ਸਮਝਦਾ ਬਹੁਤ ਗਲਤ ਗੱਲ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇੱਥੇ ਜਿਹੜੇ ਬਰਨਾਲੇ ਦੇ ਲੋਕ ਹੈ, ਇਹ ਸਾਰਾ ਕੁਝ ਸਮਝਦੇ ਆ, ਸਾਡੇ ਭਰਾ ਹੈਗੇ ਆ, ਭੈਣ ਭਰਾ ਨੇ ਸਾਰੇ। ਸਾਡੇ ਨਾਲ ਸਾਡਾ ਇੱਕ ਦੂਜਿਆਂ ਦਾ ਇੱਕ ਦੂਜਿਆਂ ਨਾਲ ਬਹੁਤ ਗੂੜ੍ਹਾ ਆਪਸੀ ਪਿਆਰ ਹੈ। ਤੁਸੀਂ ਦੇਖਿਆ ਹੋਣਾ ਰੋਡ ਸ਼ੋਅ ਤੇ ਜੈ ਸ਼੍ਰੀ ਰਾਮ ਦੇ ਮੇਰੇ ਮਾਲੇ ਪਹਿਨਾਏ ਗਏ ਸੀਗੇ ਤੇ ਤੇ ਇਹ ਜਿਹੜਾ ਪਿਆਰ ਹੈ, ਇਹਨੂੰ ਲੋਕਾਂ ਦਾ ਵੱਖਵਾਦ ਕਹਿਣ
ਵੋਟ ਪੋਲਰਾਈਜੇਸ਼ਨ ਵੀ ਕਿਹਾ ਜਾਂਦਾ ਹੈ ਇਹਨੂੰ, ਹੋਰ ਪਾਰਟੀਆਂ ਵੋਟ ਪੋਲਰਾਈਜੇਸ਼ਨ ਦਾ ਨਾਂ ਦਿੰਦੀਆਂ ਨੇ, ਪਰ ਤੁਹਾਡੇ ਲਈ ਇਹ ਰਾਹ ਸੌਖਾ ਨਹੀਂ ਲੱਗਦਾ?
ਨਹੀਂ, ਦੇਖੋ, ਰਾਹ ਤਾਂ ਕੋਈ ਵੀ ਸੌਖਾ ਨਹੀਂ ਹੁੰਦਾ। ਇਹ ਮੀਡੀਆ ਵਾਲਾ ਵੀ ਜਿਹੜਾ ਲਾਈਨ ਹੈ, ਕੋਈ ਸੌਖੀ ਲਾਈਨ ਨਹੀਂ ਹੈਗੀ। ਮਿਹਨਤ ਕਰਨੀ ਪੈਂਦੀ ਹੈ।
ਜੀ
ਅਸੀਂ ਮਿਹਨਤ ਕਰ ਰਹੇ ਹਾਂ, ਪੂਰੀ ਜ਼ਿੰਦਗੀ ਅਸੀਂ ਕਰਦੇ ਰਹਿਣਾ ਤੇ ਜਦੋਂ ਲੋਕਾਂ ਨੇ ਸਾਨੂੰ ਪ੍ਰਵਾਨ ਕਰਨਾ ਹੋਊਗਾ, ਉਹ ਕਰਨਗੇ ਪ੍ਰਵਾਨ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂਜੀ, thank you.
ਸੋ Govind Singh Sandhu ਸਾਡੇ ਨਾਲ ਸੀ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਮਿਹਨਤ ਕਰ ਰਹੇ ਹਾਂ, ਸੰਘਰਸ਼ ਕੀਤਾ ਜਾ ਰਿਹਾ। ਪਰਿਵਾਰਵਾਦ ਦਾ ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਜਵਾਬ ਦਿੱਤਾ ਕਿ ਸੰਘਰਸ਼ਾਂ ਦੇ ਵਿੱਚ ਪਰਿਵਾਰਵਾਦ ਨਹੀਂ ਹੁੰਦਾ, ਸੰਘਰਸ਼ ਅਸੀਂ ਰਲ ਕੇ ਕਰ ਰਹੇ ਹਾਂ ਤੇ ਜੇਕਰ ਉਹਦੇ ਵਿੱਚ ਉਹਦੇ ਵਿੱਚ ਜੇਕਰ ਮੈਂ ਪੂਰਨ ਰੂਪ 'ਚ ਮੁਕੰਮਲ ਮੇਰੇ ਤੇ ਸਾਰੀ ਕਾਬਲੀਅਤ ਦਿਖਾਈ ਗਈ ਹੈ ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਉਹ ਹੁਣ ਪਾਰਟੀ ਦਾ ਫੈਸਲਾ ਸੀਗਾ। ਹਾਲਾਂਕਿ ਕੰਪੀਟੀਸ਼ਨ ਦੇ ਵਿੱਚ ਉਤਰੇ ਹੋਏ ਨੇ, ਪਰ ਉਹ ਕੰਪੀਟੀਸ਼ਨ ਦਾ ਨਤੀਜਾ ਕੀ ਆਊਗਾ ਤੇਈ ਤਰੀਕ ਨੂੰ, ਯਾਨੀ ਕਿ ਤੇਈ ਨਵੰਬਰ ਨੂੰ, ਸਭ ਤੋਂ ਪਹਿਲਾਂ ਸਭ ਤੋਂ ਸਟੀਕ ਤੇ ਸਭ ਤੋਂ ਤੇਜ਼ ਤੁਹਾਨੂੰ ਸਪੋਕਸਮੈਨ ਟੀਵੀ ਤੇ ਦਿਖਾਵਾਂਗੇ। ਮੈਂ ਸੁਰਖਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ, Rozana Spokesman, Barnala.